ਲਓ ਵੀ ਦੋਸਤੋ, ਅੱਜ ਫੇਰ ਇੱਕ ਕੁਮੈਤ ਵਛੇਰੀ ਲਿਆਤੀ ਤੁਹਾਡੇ ਲਈ, ਬਹੁਤ ਹੀ ਚੰਗੀ ਤੇ ਸੁਨੱਖੀ ਵਛੇਰੀ ਆ। ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਬਾਈ ਕੁਮੈਤ ਵਛੇਰੀ ਉਹ ਲੈਣੀ ਜਿਹਦਾ ਪੈਰ ਕੋਈ ਚਿੱਟਾ ਨਾ ਹੋਵੇ, ਮੰਨ ਲਓ ਚਾਰੇ ਲੱਤਾਂ ਕਾਲੀਆਂ, ਚਾਰੇ ਸੰਭ ਕਾਲੇ, ਕੰਨ ਕੁੰਨ ਦੀ ਸੁਨੱਖੀ ਵਛੇਰੀ ਆ। ਸਭ ਤੋਂ ਪਹਿਲਾਂ ਧੰਨਵਾਦੀ ਦੋਸਤੋ, ਜਿਹੜੀ ਕੱਲ੍ਹ ਆਪਾਂ ਵਛੇਰੀ ਪਾਈ ਸੀ ਉਹ ਸੁਬਾਹ ਹੀ ਸੇਲ ਹੋ ਗਈ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਿਰ ਤੇ। ਇਸ ਤਰ੍ਹਾਂ ਹੀ ਪਿਆਰ ਬਣਾਈ ਚੱਲੋ ਤੇ ਉਮੀਦ ਕਰਦੇ ਹਾਂ ਅੱਜ ਵਾਲੀ ਘੋੜੀ ਨੂੰ ਵੀ ਪਿਆਰ ਵਧੀਆ ਦਵੋਗੇ। ਵਛੇਰੀ ਹੈ ਦੋਸਤੋ ਤਿੰਨ ਕੁ ਸਾਲ ਦੀ, ਮੇਰੇ ਹਿਸਾਬ ਨਾਲ ਚਾਰ ਦੰਦ ਵਾਲੀਆਂ ਟੋਪੀਆਂ ਲਾਉਣ ਹੀ ਲੱਗੀ, ਬਾਕੀ ਆ ਕੇ ਦੰਦ ਪੱਟ ਕੇ ਦੇਖ ਲਓ। ਹਾਈਟ ਦੀ ਸਾਰੀ ਡਿਟੇਲ ਦੇਵਾਂਗੇ, ਉਮਰ ਦੂਜਾ ਖਾਨਦਾਨ ਬਾਰੇ ਵੀ ਡਿਟੇਲ ਦੇਵਾਂਗੇ, ਖਾਲੀ ਗੱਭਣ ਵੀ ਦੱਸਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਤੇ ਸਭ ਤੋਂ ਪਹਿਲਾਂ ਸਵਾਗਤ ਆ ਉਹਨਾਂ ਭਰਾਵਾਂ ਦਾ ਜਿਹੜੇ ਬਾਬਾ Jita Stud Farm YouTube ਤੇ ਵੀਡੀਓ ਦੇਖਦੇ ਤੇ ਜਿਹੜੇ ਵੀਡੀਓ ਫੇਸਬੁੱਕ ਤੇ ਵੀ ਦੇਖਦੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਵਾਗਤ ਹੈ ਜੀ। ਤੇ ਦੋਸਤੋ, ਇਹ ਅੱਜ ਦੀ ਵੀਡੀਓ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਦੀ ਹੈ ਜੀ। ਤੇ ਅੱਜ ਮੰਨ ਲਓ ਇੱਕ ਵਛੇਰੀ ਲਿਆਤੀ ਚੰਗੀ ਸੋਹਣੀ ਬਣਤਰਾਂ ਦੀ, ਹਰ ਕਿਸੇ ਦੇ ਮਨ ਦੀ ਮੰਨ ਲਓ ਕਹਿ ਦਈਏ ਰੀਝ ਹੁੰਦੀ ਆ ਵੀ ਆਪਾਂ ਜਾਨਵਰ ਚੰਗਾ ਲੈਣਾ ਜਿਹੜਾ ਘਰੇ ਖੜ੍ਹਾ ਸੋਹਣਾ ਲੱਗੇ, ਪਰ ਬਾਹਲੇ ਭਰਾਵਾਂ ਦੀ ਉਹਨਾਂ ਵਿੱਚੋਂ ਜਿਹੜੀ ਬਜਟ ਹੁੰਦਾ ਜਾਂ ਮਨ ਦਾ ਹੁੰਦਾ ਵੀ ਯਾਰ ਆਪਾਂ ਪੈਸੇ ਥੋੜ੍ਹੇ ਲਾਉਣੇ ਪਰ ਚੀਜ਼ ਚੰਗੀ ਮਿਲ ਜੇ। ਤਾਂ ਮਿੱਤਰੋ, ਅੱਜ ਤੁਹਾਡੇ ਲਈ ਪਹਿਲਾਂ ਤਾਂ ਕੁਮੈਤ ਇੱਦਾਂ ਦੀ ਪੱਕੀ ਕੁਮੈਤ ਤਾਂ ਅੱਜ ਕੱਲ੍ਹ ਬਹੁਤ ਘੱਟ ਮਿਲਦੀ, ਜੇ ਮਿਲਦੀ ਆ ਤਾਂ ਨਾਲ ਮਾੜਾ ਮੋਟਾ ਪੈਰ ਚਿੱਟੇ ਆ ਜਾਂਦੇ। ਜ਼ਿਆਦਾਤਰ ਚਾਰੇ ਲੱਤਾਂ ਕਾਲੀਆਂ ਨੂੰ ਜ਼ਿਆਦਾ ਮੰਨਿਆ ਜਾਂਦਾ ਕੁਮੈਤ 'ਚ ਵੀ ਚੰਗਾ ਮੰਨਿਆ ਜਾਂਦਾ, ਪਰ ਮਿਲਦਾ ਬਹੁਤ ਘੱਟ। ਇਹਦੇ ਚਾਰੇ ਲੱਤਾਂ ਕਾਲੀਆਂ ਜੀ, ਚਾਰੇ ਸੰਭ ਕਾਲੇ ਆ, ਕੁਮੈਤ ਪੱਕਾ ਰੰਗ ਆ, ਕੰਨ ਕੁੰਨ ਚੰਗਾ ਤੇ ਬਾਕੀ ਨਵੀਂ ਉਮਰ ਆ, ਸਵਾਰੀ ਦੀ ਪਾਸ ਆ। ਸਵਾਰੀ ਬਹੁਤ ਸੋਹਣਾ ਚਾਲ ਤੁਰਦੀ, ਤੁਸੀਂ ਆ ਕੇ ਚੜ੍ਹ ਕੇ ਦੇਖੋ, ਬੱਚਿਆਂ ਦੇ ਰੱਖਣ ਵਾਲੀ ਆ। ਬਾਲ ਭੌਰੀਆਂ ਦੀ ਸਾਫ਼ ਆ, ਸੱਠ ਦੇ ਲਗਭਗ ਇਹਦੀ ਹਾਈਟ ਆ ਤੇ ਬਾਲ ਭੌਰੀਆਂ ਦੀ ਸਾਫ਼ ਆ ਜੀ। ਬਹੁਤ ਚੰਗੇ ਕੱਟ ਕੰਡੀਸ਼ਨਾਂ ਦੀ ਆ। ਨੈਕ ਨੁੱਕ ਦੇਖ ਸਕਦੇ, ਛੋਟਾ ਕੰਨ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ। ਮਾਲਕਾਂ ਨੇ ਜਿਨ੍ਹਾਂ ਦਾ ਆਪਾਂ ਖਰੀਦੀ ਹੈ ਰਾਜਸਥਾਨ ਵਿੱਚ ਉਦੈਪੁਰ ਪੈਲਸ ਲਾਈਨ 'ਚੋਂ ਦੱਸੀ ਆ, ਤੇ ਪਰ ਆਪਣੇ ਕੋਲ ਕੋਈ ਦੋਸਤੋ ਪ੍ਰੂਫ ਨਹੀਂ, ਆਪਾਂ ਵੀਡੀਓ ਦੇ ਵਿੱਚ ਹੀ ਕਹਿ ਦਿੰਦੇ ਆ। ਪਰ ਜਿਹੜੇ ਹਿਸਾਬ ਨਾਲ ਹੈ ਕਿਸੇ ਚੰਗੇ ਘੋੜੇ ਦੀ ਆ। ਨੰਬਰ ਥੱਲੇ ਦਿੱਤਾ, ਸੰਪਰਕ ਕਰ ਲਿਓ।